ਆਪਣਾ ਤੇ ਬੇਟੇ ਨੂੰ ਕਦੋਂ ਪੁਲਿਸ ਘਰੋਂ ਚੁੱਕ ਕੇ ਲੈ ਕੇ ਗਈ, ਕੀ ਕਹਿਣਾ ਚਾਹੋਗੇ?
ਘਰੋਂ।
ਹਾਂ, ਕੀ ਨਾਂ ਤੁਹਾਡਾ?
ਲਖਵਿੰਦਰ ਕੌਰ।
ਤੇ ਕਦੋਂ ਪੁਲਿਸ ਚੁੱਕ ਕੇ ਖੜੀ ਤੁਹਾਡੇ ਨੂੰ?
15 ਤਰੀਕ ਹੀ ਬੰਨਾ, 15 ਹੀ ਤਰੀਕ।
ਕੀ ਕਹਿੰਦੇ?
ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ, ਉਹ ਸੁੱਤਾ ਸੀ ਬੇਟਾ ਮੇਰਾ ਇਸ ਟਾਈਮ ਇੱਥੇ ਮੰਜੀ ਤੇ, ਉਹਨਾਂ ਫੜ ਕੇ ਉਹਨੂੰ ਧੂਇਆ ਵਾ ਮੰਜੀ ਤੋਂ, ਠਾਲ ਕੇ ਬਸ ਚੁੱਕ ਕੇ ਤੇ ਲੈ ਗਏ ਆ। ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ। ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ, ਤੇਰਾ ਵੀ ਕੁੜੀਏ ਹੱਥ ਹੈਗਾ ਵਾ। ਮੇਰੀ ਬੇਟੀ ਇੰਨੇ ਜੋਗੀ, ਮੇਰੀ ਬੇਟੀ ਦੇ ਬੱਚੇ ਖਰਾਬ, ਕੇਸ ਖਰਾਬ ਹੋ ਗਏ ਆ। ਮੇਰੀ ਬੇਟੀ ਭਰਾ ਦੇ ਗਮ ਦੇ ਨਾਲ ਉਸ ਟਾਈਮ ਡਿੱਗ ਪਈ ਉੱਥੇ, ਮੈਂ ਉੱਪਰ ਡਿੱਗੀ ਉਹਦੇ। ਉਹਨਾਂ ਸਾਡੇ ਕੋਲ ਧੂ ਕੇ ਲੈ ਗਏ ਆ। ਆਂਢ ਗੁਆਂਢ ਸਾਡਾ ਆਇਆ ਵਾ, ਫੇਰ ਉਹਨਾਂ ਦੇ ਪੇਟ ਤੇ ਤਰਲੇ ਪਾਏ ਆ। ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਸੀ, ਹੋਰ ਵੀ ਚਾਚੇ ਤਾਏ ਸਾਡੇ ਆਏ ਆ। ਉਹਨਾਂ ਨੇ ਕਿਹਾ, ਉਹਨਾਂ ਕਿਸੇ ਦੇ ਨਹੀਂ ਮੰਨੀ। ਉਹਨਾਂ ਸ਼ੀਸ਼ੇ 'ਚ ਬੰਦ ਕਰਕੇ ਉਹਨੂੰ ਗੱਡੀ 'ਚ ਲੈ ਗਏ ਆ। ਅੱਗੇ ਦਾ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ, ਕੀ ਕੀਤਾ।
ਜਿੱਦਾਂ ਕਹਿੰਦੇ ਜਾਸੂਸੀ ਕਰਦਾ ਰਿਹਾ ਉਹ।
ਹਾਂਜੀ।
ਕਹਿੰਦੇ ਪੁਲਿਸ ਦੀ ਜਾਸੂਸੀ ਕਰਦਾ ਰਿਹਾ।
ਨਹੀਂ ਭਾਜੀ, ਸਾਨੂੰ ਇਹ ਨਹੀਂ, ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤੇ ਨਹੀਂ ਕੀਤਾ। ਸਾਡੇ ਖੁਦ ਲਾਗੇ ਰਹਿੰਦਾ ਰਿਹਾ ਵਾ, ਇਹ ਕੰਮ ਨਹੀਂ ਕਦੀ ਕੀਤਾ ਵਾ। ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਹੋਣਾ ਚਾਹੀਦਾ ਹੁਣ?
ਭਾਜੀ, ਇਹਦਾ ਸਾਨੂੰ ਇਨਸਾਫ ਚਾਹੀਦਾ ਵਾ।
ਜਾਂਚ ਹੋਣੀ ਚਾਹੀਦੀ।
ਹਾਂ, ਇਹ ਸਾਨੂੰ ਚਾਹੀਦੀ ਇਹਦੀ ਸੱਚਾਈ ਪੂਰੀ, ਸਾਡੇ ਬੱਚੇ ਨਾਲ ਸੱਚਾਈ ਹੋਏ ਵੀ। ਅਸੀਂ ਬੜੇ ਔਖੇ ਆ ਭਾਜੀ ਬੱਚੇ ਹੱਥੋਂ, ਅਸੀਂ ਜੰਮਿਆ ਪਾਲਿਆ ਭਾਜੀ ਇਹਦੇ ਵਾਸਤੇ ਥੋੜਾ।
ਬੰਦੇ ਲੱਕੜ ਦਾ ਵਪਾਰ ਕਰਦੇ ਆ।
ਆਪਣਾ ਨਾਂ ਦੱਸ ਦਿਓ ਤੇ ਬੇਟੇ ਦਾ ਕੀ ਨਾਂ ਸੀ ਤੇ ਕੀ ਗੱਲਬਾਤ, ਕਦੋਂ ਪਤਾ ਲੱਗਾ?
ਸੁਖਪ੍ਰੀਤ।
ਸਾਹਮਣੇ ਹਾਂਜੀ, ਕੀ ਨਾਂ ਜੀ?
ਸੁਖਪ੍ਰੀਤ।
ਤੁਹਾਡਾ ਕੀ ਨਾਂ?
ਗੁਰਮੀਤ ਸਿੰਘ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕੁਛ ਨਹੀਂ ਜੀ, ਸਾਨੂੰ ਅਜੇ ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਲੱਕੜ ਦਾ ਵਪਾਰ ਕਰਦੇ ਹਾਂ, ਸਾਨੂੰ ਕੋਈ ਇਸ ਬਾਰੇ ਕੋਈ ਨੌਲੇਜ ਨਹੀਂ ਜੀ।
ਕਦੋਂ ਬੇਟੇ ਨੂੰ ਫੜਿਆ ਘਰੋਂ?
ਇਹ 14 ਨੂੰ ਜਾਂ 15 ਨੂੰ ਇੱਥੇ ਖੜਾ ਜੀ।
ਕੀ ਕਹਿੰਦੇ ਜਦੋਂ?
ਇੱਥੋਂ ਘਰੋਂ ਲੈ ਗਏ, ਚੁੱਕ ਕੇ ਧੂ ਕੇ ਲੈ ਗਏ, ਸਾਨੂੰ ਪਤਾ ਨਹੀਂ ਲੱਗਾ ਕਦੋਂ ਲੈ ਗਏ, ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਕਿੰਨੇ ਵਜੇ ਘਰ ਨੂੰ ਆਏ, ਘਰ ਆਏ ਤੁਹਾਡੇ ਪੁਲਿਸ ਵਾਲੇ?
ਘਰ ਕੋਈ ਸਵੇਰੇ ਸਵੇਰੇ ਮਨੇਰੇ 6 ਵਜੇ ਦਾ ਟਾਈਮ।
ਇੱਕ ਗੱਲ ਉਹ ਜਿਹੜੀ ਕਹਿੰਦੇ ਕਿ ਜਾਸੂਸੀ ਕਰਦਾ ਰਿਹਾ, ਫੋਟੋਆਂ ਹਿਮਾਚਲ ਤੱਕ ਬਾਰਡਰ ਦੀਆਂ ਜਾਂ ਹੋਰ ਫੋਟੋਆਂ ਕੁਝ ਖਿੱਚੀਆਂ ਇਹਨੇ ਜਾਂ ਕੁਝ ਇਹੋ ਜਿਹੀ ਕੋਈ ਗੱਲਾਂ ਭੇਜੀਆਂ?
ਹਾਂਜੀ। ਸਾਨੂੰ ਕੋਈ ਪਤਾ ਨਹੀਂ।
ਉਹ ਗਿਆ ਸੀ ਕੋਈ ਹਿਮਾਚਲ ਜਾਂ ਕਿਤੇ?
ਕੋਈ ਪਤਾ ਨਹੀਂ ਗਿਆ ਜੀ ਕਿਤੇ, ਆਪਣੇ ਕੋਲ ਨਾ ਸਭ ਕੁਝ ਪਾਇਆ, ਆਪਣੇ ਕੋਲ ਜੋ ਕੀਤਾ ਇਹਨਾਂ ਨੇ ਆਪਣੇ ਕੋਲ ਕੀਤਾ, ਸਾਨੂੰ ਕੋਈ ਪਤਾ ਨਹੀਂ ਇਸ ਬਾਰੇ। ਉਹ ਲੱਕੜ ਦਾ ਵਪਾਰ ਕਰਦੇ, ਲੱਕੜ ਨਾਲ ਮੇਰਾ ਜਾਂਦੇ ਰਹੇ, ਹੁਸ਼ਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਹੇ, ਇੱਥੇ ਵੀ ਜਾਂਦੇ ਰਹੇ, ਪਿੰਡ ਵੀ ਨਾਲ ਦਿਹਾੜੀ ਜਾਂਦੇ ਰਹੇ ਬੰਦਿਆਂ ਨਾਲ। ਸਾਨੂੰ ਇਹ ਨਹੀਂ ਪਤਾ ਵੀ ਕੀ ਪਾ ਖੜਿਆ, ਕੀ ਨਹੀਂ ਕੀਤਾ ਨੇ, ਕੀ ਨਹੀਂ ਕੀਤਾ।
ਠੀਕ ਆ, ਦੱਸ ਦਿਓ ਜੀ ਆਪਣਾ ਕੀ ਨਾਂ ਹੈਗਾ, ਕਿਹੜਾ ਪਿੰਡ ਹੈਗਾ, ਜਿਹੜੇ ਬੱਚੇ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਜੀ ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਮੇਰਾ ਆਦੀ। ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ, ਇਹ ਪਿੰਡ ਆਦੀ ਤੋਂ, ਇਹ ਜਿਹੜੇ ਆਰੋਪ ਨੇ, ਤਕਰੀਬਨ ਮੈਂ ਤੇ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ। ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ, ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਪ੍ਰੀਤ ਸਿੰਘ ਹੈ, ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਿਸ ਵੱਲੋਂ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ, ਉਹ ਦੇਸ਼ ਧਰੋਹੀ ਦਾ ਆ ਜਾਂ ਸ਼ਾਇਦ ਕੁਝ ਜਾਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ। ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ, ਬੱਚੇ ਤੇ ਇੰਨਾ ਕੁਝ ਪਾਇਆ ਗਿਆ, ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਾਸੂਸੀ ਉਹਨੇ ਕੀਤੀ ਹੈ, ਕਿੱਥੇ ਕੀਤੀ ਹੈ, ਕਿਹੜੇ ਬਾਰਡਰ ਦੀ ਕੀਤੀ ਹੈ। ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ, ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਹੈ। ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ, ਬਿਲਕੁਲ ਨਹੀਂ ਜਾਣਦਾ ਜੀ।
ਕਿੰਨੀ ਪੜ੍ਹਾਈ ਕੀਤੀ ਬੇਟੇ?
ਬੱਚੇ ਨੇ ਪਲੱਸ 2 ਹੈ ਜੀ। ਹਾਂਜੀ, ਪਲੱਸ 2 ਪਾਸ ਆ।
ਕੰਮ ਕੁਮ ਕਰਦਾ ਸੀ?
ਬਿਲਕੁਲ ਜੀ, ਕੰਮ ਕਰਦਾ, ਆਪਣੇ ਫਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ, ਦੋਨੋਂ ਭਰਾ ਨੇ, ਲੱਕੜ ਦੇ ਨਾਲ ਆਪਣੀ ਉਹ ਲੇਬਰ ਦੇ ਨਾਲ ਜਾਂਦੇ ਆ, ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਹੇ ਨੇ। ਆਮ ਪਰਿਵਾਰ ਹੈ, ਆਮ ਪਰਿਵਾਰ। ਔਰ ਪੈਲੀ ਬੰਨਾ ਵੀ ਮੇਰਾ ਖਿਆਲ ਇਹਨਾਂ ਦਾ ਸ਼ਾਇਦ ਕਿੱਲਾ, ਇੱਕ ਕਿੱਲਾ ਹੀ ਹੈ, ਇੱਕ ਕਿੱਲਾ ਦੋ ਕਨਾਲਾਂ ਹੋਏਗੀ ਜਾਂ ਇੱਕ ਕਿੱਲਾ ਇੰਨੀ ਕੁ ਹੈ।
14 ਨੂੰ ਉਹਨੂੰ ਫੜਿਆ ਗਿਆ, ਘਰੋਂ ਗ੍ਰਿਫਤਾਰ ਕੀਤਾ ਗਿਆ ਤੇ ਕੋਈ ਪੈਰਵਾਈ ਕੀਤੀ ਪਰਿਵਾਰ ਨੇ ਜੀ, ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਕੀ ਹੋਇਆ ਕੁਛ?
ਬਿਲਕੁਲ ਜੀ, ਪਰਿਵਾਰ ਜਾਂਦਾ ਰਿਹਾ, ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਆ, ਮਿਲਣ ਨਹੀਂ ਦਿੱਤਾ ਗਿਆ, ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਜਾਸੂਸੀ ਦਾ ਤੇ ਕੇਸ ਪਤਾ?
ਸਾਨੂੰ ਸ਼ਾਇਦ ਅੱਜ ਤੁਹਾਡੀ ਹੁਣੇ ਪਤਾ ਲੱਗਾ ਵੀ ਇਹ ਜਾਸੂਸੀ ਦਾ ਪਾਇਆ ਗਿਆ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ।
ਕੀ ਮੰਗ ਕਰਦੇ?
ਅਸੀਂ ਵੇਖੋ ਜੀ, ਇੱਕ ਗੱਲ ਮੰਗ ਕਰਦੇ ਹਾਂ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ, ਜੇ ਬੱਚਾ ਗਲਤ ਹੈ ਤਾਂ ਗਲਤ ਪਾਇਆ ਜਾਵੇ। ਅਗਰ ਬੱਚਾ ਗਲਤ ਨਹੀਂ ਤਾਂ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਆ ਨਾ, ਉਹ ਬਿਲਕੁਲ ਪਰਿਵਾਰ ਤੇ ਬੜਾ ਧੱਕਾ ਆ, ਬਹੁਤ ਵੱਡਾ ਧੱਕਾ ਪਰਿਵਾਰ ਤੇ, ਕਿਉਂਕਿ ਆਮ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਜਿੱਦਾਂ ਕਹਿ ਲਓ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਔਰ ਇੰਨਾ ਵੱਡਾ ਜਿਹੜਾ ਕੇਸ ਪਾਉਣਾ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ, ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ, ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ, ਉਹਦੇ ਮਦਰ ਸਾਹਿਬ, ਉਹਨਾਂ ਦੇ ਸਿਸਟਰ ਸਾਹਿਬ, ਸਾਰਾ ਪਰਿਵਾਰ ਜਾਣਦਾ। ਹਾਂਜੀ।